ਤੇ ਸ਼ੰਭੂ ਬਾਰਡਰ ਤੇ ਆ ਤੇ ਸ਼ਾਮ ਦੇ ਸਾਢੇ ਛੇ ਵੱਜ ਚੁੱਕੇ ਆ। ਅੱਜ ਇੱਥੇ ਮੀਂਹ ਕਾਫੀ ਪਿਆ। ਸ਼ਾਮ ਦੀ ਜਿਹੜੀ ਸਾਢੇ ਪੰਜ ਵਜੇ ਜਨਰਲ ਬਾਡੀ ਦੀ ਮੀਟਿੰਗ ਲੱਗਦੀ ਹੁੰਦੀ ਆ, ਉਹ ਜਨਰਲ ਬਾਡੀ ਦੀ ਅਸੀਂ ਮੀਟਿੰਗ ਅੱਜ ਕੈਂਸਲ ਕਰਤੀ ਆ, ਇਸ ਕਰਕੇ ਕਿ ਉੱਥੇ ਥਾਂ ਗਿੱਲਾ ਹੋ ਗਿਆ ਤੇ ਮੀਂਹ ਪੈ ਗਿਆ। ਅਸੀਂ ਫਿਰ ਪ੍ਰੋਗਰਾਮ ਬਣਾ ਲਿਆ ਵੀ ਇਹ ਕੈਂਪਾਂ ਦੇ ਵਿੱਚ ਜਾ ਕੇ, ਡੋਰ ਟੂ ਡੋਰ ਜਾ ਕੇ ਮੀਟਿੰਗ ਜਿਹੜੀ ਆ ਅੱਜ ਵਾਲੀ ਕੀਤੀ ਜਾਵੇ। ਗੁਰਦਾਸਪੁਰ ਜ਼ਿਲ੍ਹੇ ਦੇ ਜਿੰਨੇ ਇੱਥੇ ਜ਼ੋਨ ਅੱਠ ਸੱਤ ਬੈਠੇ ਆ, ਉਹਨਾਂ ਦੀ ਡੋਰ ਟੂ ਡੋਰ ਜਾ ਕੇ, ਉਹਨਾਂ ਦੇ ਕੈਂਪਾਂ ਦੇ ਵਿੱਚ ਜਾ ਕੇ ਮੀਟਿੰਗ ਲਾਈ ਜਾਵੇ। ਇਹ ਮੀਟਿੰਗ ਜਿਹੜੀ ਮੀਰੀ ਪੀਰੀ ਜ਼ੋਨ ਆ, ਇਹਨਾਂ ਦੀ ਮੀਟਿੰਗ ਲਾਈ ਆ, ਡਟ ਕੇ ਬੈਠੇ ਆ। ਇਹਨਾਂ ਨੇ ਵਿਸ਼ਵਾਸ ਦਿੱਤਾ ਵੀ ਕੱਲ੍ਹ ਨੂੰ ਸਾਡੇ ਹੋਰ ਬੰਦੇ ਪਹੁੰਚ ਜਾਣੇ ਇੱਥੇ। ਅਸੀਂ ਲਗਾਤਾਰ ਵੀਹ ਤਰੀਕ ਤੱਕ ਸ਼ਾਮ ਤੱਕ ਐਂ ਡਟ ਕੇ ਮੋਰਚੇ ਦੇ ਵਿੱਚ ਇੱਥੇ ਬਵਾਂਗੇ, ਫੈਸਲਾ ਹੋਇਆ। ਬਾਕੀ ਜਿੰਨੀਆਂ ਗੱਲਾਂ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਖੁੱਲ੍ਹ ਕੇ ਇਹਨਾਂ ਨਾਲ ਕਰ ਲਈਆਂ ਤੇ ਆਪਣੇ ਜ਼ੋਨ ਵਾਲੇ ਬੰਦੇ ਚੜ੍ਹਦੀ ਕਲਾ ਦੇ ਵਿੱਚ ਆ, ਵਧੀਆ ਜ਼ੋਨ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜ਼ੋਨ ਦੇ ਵਿੱਚ ਵੀਹ ਪਿੰਡ ਅਸੀਂ ਮੀਟਿੰਗਾਂ ਲਾ ਕੇ ਇਹ ਤਿਆਰ ਕਰਾਂਗੇ। ਪੰਦਰਾਂ ਚੌਦਾਂ ਪਿੰਡ ਤੇ ਇਹਨਾਂ ਦੇ ਹੋ ਗਏ ਆ, ਆਉਣ ਵਾਲੇ ਦਿਨਾਂ ਦੇ ਵਿੱਚ ਵੀਹ ਪਿੰਡ ਇੱਥੇ ਤਿਆਰ ਕਰਾਂਗੇ ਤੇ ਵੱਡੀ ਲਹਿਰ ਇਹ ਦਰਿਆ ਦੇ ਕੰਢੇ ਕੰਢੇ ਜਿਹੜੀ ਆ ਤਿਆਰ ਕਰਾਂਗੇ ਮੀਰੀ ਪੀਰੀ ਜ਼ੋਨ ਦੇ ਵਿੱਚ। ਧੰਨਵਾਦ ਜੀ।
ਪ੍ਰਧਾਨ ਤੇ ਜ਼ਿਲ੍ਹਾ ਆਗੂ ਮਾਸਟਰ ਗੁਰਜੀਤ ਸਿੰਘ ਬੱਲੜਵਾਲ ਸ਼ੰਭੂ ਬਾਰਡਰ ਤੋਂ ਬੋਲਦਾ ਜੀ। ਅੱਜ ਹੁਣੇ ਹੁਣੇ ਸਾਡੇ ਜ਼ੋਨ ਦੀ ਮੀਟਿੰਗ ਸੂਬੇ ਦੇ ਅ, ਕਮੇਟੀ ਦੇ ਆਗੂ ਚੌਟਾਲਾ ਸਾਹਿਬ ਲਾ ਕੇ ਗਏ ਆ। ਉਹਨਾਂ ਤੋਂ ਬਾਅਦ ਸਾਡੇ ਦਰਮਿਆਨ ਸਾਡੇ ਜ਼ਿਲ੍ਹੇ ਦੇ ਆਗੂ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਦੀਪ ਸਿੰਘ ਜੀ ਤਲਵਾੜਾ ਖੜ੍ਹੇ ਆ। ਅ, ਅਸੀਂ ਇਹ ਲੰਗਰ ਦਾ ਪ੍ਰਬੰਧ ਪਿਛਲੀ ਵਾਰੀ ਵੀ ਤੇ ਇਸ ਵਾਰੀ ਤੋਂ ਇਹਨਾਂ ਨੇ ਸੰਭਾਲਿਆ ਹੋਇਆ ਤੇ ਜਿਸ ਤਰ੍ਹਾਂ ਦਾ ਪ੍ਰਬੰਧ ਲੰਗਰ ਦਾ ਇਹਨਾਂ ਨੇ ਕਰਕੇ ਵਿਖਾਇਆ ਦੋ ਵਾਰੀਆਂ 'ਚ, ਉਹ ਇੱਕ ਮਿਸਾਲ ਆ। ਤਿੰਨੇ ਟਾਈਮ ਤਾਜ਼ਾ ਪ੍ਰਸ਼ਾਦਾ ਮਿਲਦਾ ਆ, ਤਾਜ਼ੀ ਸਬਜ਼ੀ ਮਿਲਦੀ ਆ ਤੇ ਕਿਸੇ ਕਿਸਮ ਦੀ ਕੋਈ ਜਿਹੜੀ ਆ ਖੜੋਤ ਨਹੀਂ ਆਉਂਦੀ। ਇਹ ਲੰਗਰ ਦੇ ਪ੍ਰਬੰਧ ਨੂੰ ਵੇਖ ਕੇ ਥੋੜ੍ਹੇ ਦਿਨ ਹੋਏ ਆ, ਇਹ ਕਿਸੇ ਫਰਮ ਨੇ ਦੇਸੀ ਘਿਓ ਦੀ ਪੰਜੀਰੀ ਘੱਲੀ। ਅੱਜ ਅ, ਪ੍ਰਧਾਨ ਜੀ ਹੋਣਾਂ ਨੂੰ ਅ, ਵੱਡੀ ਪੱਧਰ ਤੇ ਵੱਡੀ ਮਾਤਰਾ 'ਚ ਰਸਾਂ ਦੇ ਪੈਕਟ ਦੇ ਕੇ ਗਈ ਆ ਕੋਈ ਫਰਮ। ਇਹ ਚੰਗੇ ਪ੍ਰਬੰਧ ਦੇ ਨਤੀਜੇ ਨੇ, ਜਦੋਂ ਕਿਸੇ ਕਿਸਮ ਦੀ ਕੋਈ ਸ਼ਿਕਾਇਤ ਨਾ ਹੋਵੇ, ਕਿਸੇ ਕਿਸਮ ਦੀ ਕੋਈ ਅ, ਰੁਕਾਵਟ ਨਾ ਹੋਵੇ। ਸੇਵਾ ਪੱਖੋਂ ਇਹਨਾਂ ਦੇ ਨਾਲ ਪੂਰੀ ਟੀਮ ਇਹਨਾਂ ਦੀ ਜੁਟੀ ਹੋਈ ਆ ਤੇ ਲੰਗਰ ਦਾ ਪ੍ਰਬੰਧ ਇਹਨਾਂ ਵਰਗਾ ਮੋਰਚਿਆਂ ਵਿੱਚ ਅਸੀਂ ਅਜੇ ਤੱਕ ਨਹੀਂ ਵੇਖਿਆ। ਬਹੁਤ ਬਹੁਤ ਪ੍ਰਧਾਨ ਜੀ ਦਾ ਧੰਨਵਾਦ ਆ। ਬਾਕੀ ਸਾਡੇ ਆਗੂ ਅ, ਬੈਠੇ ਆ ਹਜ਼ੂਰ ਸਿੰਘ ਜੀ ਸਕੱਤਰ ਜ਼ੋਨ ਦੇ, ਜ਼ੋਨ ਕਮੇਟੀ ਮੈਂਬਰ ਸਾਹਿਬ ਸੋ ਆ, ਡਾਕਟਰ ਸਾਹਿਬ ਆ, ਫੋਟੋਗ੍ਰਾਫੀ ਕਰਨ ਡਏ ਆ ਸਾਡੇ ਨਿਰਮਲ ਸਿੰਘ ਜੀ ਕੋਟਲਾ ਸੂਬਾ ਤੋਂ ਪ੍ਰੈਸ ਸਕੱਤਰ ਆ ਤੇ ਦਰਜਾ ਬਦਰਜਾ ਸਾਰੇ ਆਗੂ ਖੜ੍ਹੇ ਆ ਤੇ ਸਾਰੇ ਹੀ ਅ, ਤਨਦੇਹੀ ਦੇ ਨਾਲ ਪੂਰੇ ਜ਼ੋਰ ਸ਼ੋਰ ਦੇ ਨਾਲ ਇੱਥੇ ਡਟੇ ਆ ਤੇ ਜਿੰਨਾ ਚਿਰ ਸਾਡੀ ਵਾਰੀ ਆ ਉਹਨੂੰ ਭੁਗਤਾ ਕੇ ਅਗਲੇ ਦਿਨ ਵੀਹ ਤਰੀਕ ਤੱਕ ਸਾਡੀ ਵਾਰੀ ਆ ਤੇ ਅਸੀਂ ਇੱਥੋਂ ਇੱਕੀ ਤਰੀਕ ਨੂੰ ਸਾਰੇ ਜਿਹੜੇ ਆ ਅਗਲੇ ਗਰੁੱਪ ਨੂੰ ਪੂਰਾ ਚਾਰਜ ਦੇ ਕੇ ਪੂਰੀ ਤਸੱਲੀ ਦੇ ਨਾਲ ਜਾਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।